ਸਵਰਨ ਕੌਰ।
ਕਿਹੜਾ ਪਿੰਡ ਹੈ ਜੀ?
ਨੂਰਪੁਰਾ।
ਅੱਛਾ, ਤੁਹਾਡੀ ਬੇਟੀ, ਪੋਤਰੀ ਲੱਗਦੀ ਹੈ ਜੀ?
ਹਾਂਜੀ, ਸਾਡੀ ਪੋਤਰੀ ਸਾਡੇ ਤੋਂ।
ਵਾਕਿਆ ਕੀ ਹੋਇਆ ਉਹਦੇ ਨਾਲ?
ਉਹਦੇ ਨਾਲ ਵਾਕਿਆ ਹੋਇਆ, ਜਿਹੜਾ ਮੁੰਡਾ ਚੇਤੂ ਦਾ ਅਰਸ਼ ਏ।
ਅੱਛਾ ਜੀ।
ਤੇ ਕਿੱਕਰ ਸਿੰਘ ਦਾ ਮੁੰਡਾ ਤੇ ਕਿੱਕਰ ਸਿੰਘ ਦੀ ਕੁੜੀ, ਉਹਨਾਂ ਦਾ ਸਾਡੇ ਘਰ ਕੁੜੀ ਤੇ ਮੁੰਡੇ ਦਾ ਆਉਣਾ ਜਾਣਾ ਸੀ।
ਅੱਛਾ ਜੀ।
ਜਿਹੜਾ ਚੇਤੂ ਦਾ ਮੁੰਡਾ ਸੀ, ਉਹਨੇ ਗੋਲੀਆਂ ਫੜਾਤੀਆਂ ਕਿੱਕਰ ਸਿੰਘ ਦੇ ਮੁੰਡੇ ਨੂੰ।
ਅੱਛਾ ਜੀ।
ਕਿੱਕਰ ਸਿੰਘ ਦੇ ਮੁੰਡੇ ਨੇ ਫੜਾਈਆਂ ਆਪਦੀ ਭੈਣ ਨੂੰ, ਉਹ ਸਾਡੀ ਬੇਟੀ ਨੂੰ ਫੜਾ ਆਇਆ। ਬੇਟੀ ਨੂੰ ਫੜਾਇਆ, ਉਹਨੇ ਦਾਲ ਚ ਰਲਾਈਆਂ। ਵੀ ਸਾਨੂੰ ਪਤਾ ਨਹੀਂ, ਅਸੀਂ ਪੈ ਗਏ, 9 ਵਜੇ ਹੀ ਪੈ ਗਏ, ਸਾਨੂੰ ਪਤਾ ਹੀ ਨਹੀਂ ਲੱਗਾ। ਸਾਨੂੰ ਲੋਕਾਂ ਨੇ ਉਠਾਇਆ ਆਣ ਕੇ, ਜਦੋਂ ਸਾਨੂੰ ਪਤਾ ਅਸੀਂ ਭੱਜੇ ਨੱਠੇ। ਫੇਰ ਅੱਗੋਂ ਸਾਨੂੰ ਧਮਕੀਆਂ ਦਿੰਦੇ ਸੀ। ਇੱਕ ਅਰਸ਼ ਦੀ ਮਾਂ, ਅਰਸ਼ ਦਾ ਪਿਓ ਤੇ ਕਿੱਕਰ ਦੀ ਕੁੜੀ ਮੁੰਡਾ ਇਹ ਨੇ।
ਕੁੜੀ ਨੂੰ ਘਰੋਂ ਭਜਾ ਕੇ ਲੈ ਗਏ?
ਕੁੜੀ ਨੂੰ ਰਾਤ ਭਜਾ ਕੇ ਲੈ ਗਏ, ਸਾਨੂੰ ਸੁਰਤ ਹੀ ਨਹੀਂ ਤੇ ਕੁੜੀ ਨੂੰ ਕਿੱਕਰ ਦਾ ਮੁੰਡਾ ਭਜਾ ਗਏ ਮੋਟਰਸਾਈਕਲ।
ਕਾਹਤੋਂ ਨਹੀਂ ਰਹੀ, ਕੀ
ਹਾਂਜੀ, ਹਾਂਜੀ, ਉਹਨਾਂ ਜੀ ਗੋਲੀਆਂ ਪਾਈਆਂ ਸੀ, ਗੋਲੀਆਂ।
ਤੁਹਾਨੂੰ ਪਤਾ ਕਦੋਂ ਲੱਗਾ?
ਸਾਨੂੰ ਪਤਾ ਲੱਗਾ 1-2 ਵਜੇ ਪਤਾ ਲੱਗਾ। ਹਾਂਜੀ।
ਅੱਛਾ।
ਅਸੀਂ ਉੱਠੇ ਆਂ, ਸਾਨੂੰ ਸੁਰਤ ਹੋਈ ਆ, ਮੰਜਾ ਵੇਖਿਆ, ਅੰਦਰ ਵੇਖਿਆ, ਸਾਡੀ ਕੁੜੀ ਕੋਈ ਨਹੀਂ, ਬੇਟੀ ਹੈ ਨਹੀਂ। ਇਹਨਾਂ ਨੂੰ ਉਠਾਇਆ, ਭੱਜੇ ਨੱਠੇ ਅਸੀਂ ਗਲੀ 'ਚ। ਉਹਨਾਂ ਨੂੰ ਪਤਾ ਸੀ, ਉਹਨਾਂ ਨੂੰ 18 ਸਾਲ ਦੀ।
ਕਿੰਨੀ ਉਮਰ ਆ ਕੁੜੀ ਦੀ?
ਕੁੜੀ
ਕੁੜੀ ਦੀ 18 ਸਾਲ ਦੀ।
ਆਪਣੀ ਦੀ ਆਪਣੀ।
12 ਕੁ ਸਾਲ ਦੀ ਹੈਗੀ ਆ। 12 ਕੁ ਸਾਲ ਦੀ ਆ, ਹਾਂਜੀ।
ਪੜ੍ਹਦੀ ਸੀ?
ਸੱਤਵੀਂ ਚ ਪੜ੍ਹਦੀ, ਸੱਤਵੀਂ ਚ ਹੋਈ ਸੀ।
ਪਹਿਲਾਂ ਵੀ ਕੋਈ ਗੱਲਬਾਤ ਆਈ ਸਾਹਮਣੇ?
ਪਹਿਲਾਂ ਹੋਈ ਸੀ, ਪਹਿਲਾਂ ਰੌਲਾ ਪਿਆ ਸੀ, ਸਾਨੂੰ ਪੰਚਾਇਤ ਨੇ ਬਹਾ ਲਿਆ ਵੀ ਨਹੀਂ ਗਾਂਹ ਕਰਤੂਤ ਕਰਦੇ।
ਗਲਤੀ ਨਹੀਂ ਕਰਦਾ।
ਗਲਤੀ ਨਹੀਂ ਕਰਦੇ। ਸਾਨੂੰ ਦਾਤਰ ਕਿਰਪਾਨ ਲੈ ਕੇ ਮੁੰਡੇ ਨੇ, ਮੁੰਡੇ ਵੀ ਸਾਡੇ ਗਲ ਪਵਾਏ।
ਬਾਹਰੋਂ ਮੁੰਡੇ
ਧਮਕੀ ਦਿੱਤੀ।
ਗਲ ਪਵਾਏ ਆ?
ਸਾਡੇ ਅਰਸ਼ ਨੇ।
ਅਰਸ਼ ਨੇ।
ਅਰਸ਼ ਨੇ, ਹਾਂਜੀ, ਹਾਂਜੀ। ਉਹਦਾ ਪਿੰਡ ਫਤੂ, ਉਹ ਕੀ, ਨੂਰਪੁਰ, ਸ਼ੇਰਪੁਰ ਆਈ।
ਇਹ ਸ਼ੇਰਪੁਰ ਦਾ।
ਇਸ ਸਬੰਧ ਦੇ ਵਿੱਚ ਇੱਕ
ਨਹੀਂ, ਨਹੀਂ, ਉਹਦੀ ਮਾਂ ਮੁੱਕ ਗਈ, ਅਬਲੀ ਸੀ, ਪਿਓ ਉਹਨਾਂ ਰੱਖਿਆ ਨੀ, ਮਾਸੀ ਗੋਦੀ ਲੈ ਲਿਆ।
ਇਸ ਸਬੰਧ ਦੇ ਵਿੱਚ ਪੁਲਿਸ ਨੂੰ ਦਰਖਾਸਤ ਵਗੈਰਾ ਦਿੱਤੀ ਸੀ?
ਹਾਂਜੀ, ਦਿੱਤੀ ਸੀ।
ਪੁਲਿਸ ਦਾ ਕੀ ਕਹਿਣਾ ਹੈ?
ਸਾਡਾ ਕੋਈ ਸੁਣਾਈ ਨਹੀਂ ਹੁੰਦੀ ਭਾਈ। ਸਾਨੂੰ 6-7 ਦਿਨ ਨੇ।
ਤੁਹਾਡੀ ਬੇਟੀ ਕਿੱਥੋਂ ਮਿਲੀ ਹੈ?
ਬੇਟੀ ਉਹਨਾਂ ਨੇ ਲਿਆਂਦੀ ਏ।
ਕਿਹਨੇ ਲਿਆਂਦੀ ਹੈ?
ਇਹਨਾਂ ਨੇ, ਚੇਤੂ ਨੇ, ਚੇਤੂ ਦੀ ਘਰ ਦੀ ਨੇ, ਇਹਨਾਂ ਲਿਆਂਦੀ ਰਿਸ਼ਤੇਦਾਰਾਂ ਕੋਲ।
ਥਾਣੇ ਦੇ ਦਿੱਤੇ ਦੋਨੋਂ?
ਹਾਂਜੀ, ਹਾਂਜੀ। ਜਿਹੜਾ ਸੀ ਕਿੱਕਰ ਸਿੰਘ ਦਾ ਮੁੰਡਾ, ਉਹ ਤੇ ਕੁੜੀ ਘਰੇ ਮੁੱਛਾਂ ਮਰੋੜਦੇ ਨੇ, ਸਾਡਾ ਫਲਾਂ ਢੀਂਗ ਵੱਢ ਲੈਂਦੇ, ਸਾਨੂੰ ਕੀ ਕਰ ਲੈਂਦੇ।
ਨਾਲੇ ਧਮਕੀਆਂ ਦਿੰਦੇ।
ਧਮਕੀਆਂ ਦੇ। ਹਾਂਜੀ।
ਪਰਚਾ ਦਰਜ ਹੋ ਗਿਆ?
ਹਾਂਜੀ, ਉਹਨਾਂ ਦਾ ਕਰਦੇ ਨੇ, ਦੂਜਿਆਂ ਦਾ ਨਹੀਂ ਕਰਦੇ।
ਕਿਉਂ ਦਾ ਨਹੀਂ ਕਰਦੇ?
ਕਾਹਤੇ ਲੈ ਕੇ ਗਏ ਆ ਕੁੜੀ ਨੂੰ?
ਮੋਟਰਸਾਈਕਲ ਤੇ ਲੈ ਗਏ। ਸਾਡੇ ਉੱਠਦਾ ਉੱਠਦਿਆਂ ਪਹਿਲੋਂ ਆਵਾਜ਼ ਆਇਆ ਮੋਟਰਸਾਈਕਲ ਦਾ।
ਕੌਣ ਕੌਣ ਸੀ ਜਦੋਂ ਕੁੜੀ ਨੂੰ ਲੈ ਕੇ ਗਿਆ?
ਅਰਸ਼ ਤੇ ਮਨਜੀਤ।
ਦੋਨੇ।
ਦੋਨੇ ਹੀ ਸਨ।
ਮੰਗ ਕੀ ਕਰਦੇ ਹੋ ਤੁਸੀਂ?
ਹਾਂਜੀ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਮੰਗ ਕਰਦੇ ਹਾਂ ਵੀ ਛੇਆਂ ਜੀਆਂ ਦੇ ਪਰਚੇ ਹੋ ਜਾਣ।
ਹੋਣੇ ਚਾਹੀਦੇ ਨੇ।
ਕਿਹੜੇ ਕਿਹੜੇ ਦੋਸ਼ੀ ਆ ਤੁਹਾਡੇ?
ਇੱਕ ਮਨਜੀਤ, ਇੱਕ ਪੂਜਾ, ਇੱਕ ਅਰਸ਼, ਅਰਸ਼ ਦੀ ਮਾਂ, ਅਰਸ਼ ਦਾ ਪਿਓ।
ਇਹਨਾਂ ਦੀ ਸਹਿਮਤੀ ਨਾਲ?
ਹਾਂਜੀ, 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 ਹਾਂਜੀ।
ਸਰ, ਇੱਕ ਨੂਰਪੁਰ ਹਕੀਮਾਂ ਦੇ ਵਿੱਚੋਂ ਮਾਮਲਾ ਸਾਹਮਣੇ ਆਇਆ, ਕੁੜੀ ਮੁੰਡਾ ਭੱਜਣ ਦਾ ਮਾਮਲਾ ਕੀ ਹੈ ਜੀ?
ਉੱਥੋਂ ਹੀ ਨੂਰਪੁਰ ਹਕੀਮਾਂ ਤੋਂ ਸਵਰਨ ਕੌਰ ਪਤਨੀ ਕਰਤਾਰ ਸਿੰਘ ਨੇ ਬਿਆਨ ਲਿਖਾਇਆ ਕਿ ਅਰਸ਼ਦੀਪ ਸਿੰਘ ਪੁੱਤਰ ਚੇਤੂ ਸਿੰਘ ਸਾਡੀ ਨਾਬਾਲਗ ਲੜਕੀ ਪ੍ਰਭਜੋਤ ਕੌਰ ਨੂੰ ਭਜਾ ਕੇ ਲੈ ਗਿਆ ਤੇ ਉਹਦੇ ਸੰਬੰਧੀ ਮੁਕੱਦਮਾ ਦਰਜ ਕਰਕੇ ਬੱਚਿਆਂ ਨੂੰ ਰਾਉਂਡ ਅਪ ਕਰ ਲਿਆ, ਤਾਂ ਅੱਜ ਪੇਸ਼ ਅਦਾਲਤ ਕਰਨ ਲੱਗੇ ਹਾਂ।
ਸਰ, ਸਵਰਨ ਕੌਰ ਐਲੀਗੇਸ਼ਨ ਲਾ ਰਹੀ ਹੈ, ਜਿਹੜੇ ਇੱਕ ਅਰਸ਼ਦੀਪ ਆ ਉਹਦੇ ਪੇਰੈਂਟਸ ਦੇ ਵੀ ਉਹਨਾਂ ਦਾ ਵੀ ਵਿੱਚ ਹੱਥ ਹੈ।
ਉਹ ਮੁਕੱਦਮੇ ਦੀ ਤਫਤੀਸ਼ ਜਾਰੀ ਹੈ, ਜੇ ਕੋਈ ਸਾਹਮਣੇ ਤੱਥ ਆਏ ਤਾਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ।
ਹੋਰ ਇਹਦੇ ਬਾਰੇ ਕੀ ਜਾਣਕਾਰੀ ਹੈ ਜੀ?
ਬਾਕੀ ਸਟੇਟਮੈਂਟਾਂ ਲੈ ਰਹੇ ਹਾਂ ਜੀ, ਸਬੂਤ ਲੈ ਰਹੇ ਹਾਂ, ਬੱਚੀ ਦਾ ਮੈਡੀਕਲ ਕਰਾ ਰਹੇ ਹਾਂ। ਜੋ ਰਿਪੋਰਟ ਡਾਕਟਰ ਸਾਹਿਬ ਦੇਣਗੇ, ਉਹਦੇ ਬਿਹੇਵ ਤੇ ਅਸੀਂ ਅੱਗੇ ਕਾਰਵਾਈ ਕਰਾਂਗੇ। ਬੱਚਿਆਂ ਨੂੰ ਪੇਸ਼ ਕਰਨ ਲਈ ਸਾਡਾ ਏਐਸਆਈ ਗੁਰਦੀਪ ਸਿੰਘ ਗਏ ਹੈ।